ਕੰਪਨੀ ਦੇ ਵੇਟ ਨੇ ਬਾਈ ਹਨਾ, ਪੈਂਤੀ ਕਿਲੋ ਵਾਲੇ।
ਹਾਂ, ਕੰਪਨੀ ਦੇ ਪੈਂਤੀ ਕਿਲੋ ਦੇ ਨਾਲ ਦੇ ਟਾਇਰ ਟੂਰ।
ਤੇ ਦੇਖੀ ਆ ਦੇ ਰਿਮਾਂ ਤੇ ਕਿਤੇ ਸਕ੍ਰੈਚ ਵੀ ਨਹੀਂ, ਸਿਰਫ ਬਾਰਾਂ ਸੌ ਘੰਟਾ ਚੱਲਿਆ ਹੋਇਆ, ਚੌਕੜਾ ਟਾਇਰਾਂ ਦਾ ਨਾਲ ਦਾ।
ਹਾਂ, ਚਮਕ ਚਮਕ ਬਾਹਲੀ ਟਰੈਕਟਰ ਦੀ,
ਮੈਨੂੰ ਬਈ ਐਂ ਦੱਸ, ਆਹ ਤਾਂ ਤੁਸੀਂ ਕਹਿੰਦੇ ਵੀ ਸਾਰਾ ਓਰੀਜਨਲ ਹੈ।
ਕਿਤੇ ਵੀ ਨੀ ਕਲਮ ਹੈਗੀ ਪੱਟੀ।
ਵੱਡੀ ਗੱਲ ਆ ਦੇਖ ਧਰਮਿਆ, ਮੈਟਿੰਗ ਹੋਈ ਹੋਈ ਦੇਖ, ਪੂਰੇ ਸੌਂਕੀ ਸੱਜਣ ਤੋਂ ਆਇਆ ਹੋਇਆ ਬਈ ਇਹ ਹਨਾ।
ਹਾਂ, ਚੱਲਿਆ ਬਹੁਤ ਘੱਟ ਹੋਇਆ।
ਹੂੰ ਯਾਰ ਖੜੇ ਦੇ ਹੀ ਰੋਹ ਪੈਂਦਾ ਬਾਈ।
ਹਾਂ,
ਦਿਖਾਈ ਅਲਟਰਨੇਟਰ ਵਾਲੇ ਹਾਲੇ ਤੱਕ ਸਾਰੇ ਨਾ ਸੈਲਫ ਵਾਲੇ ਸਟicker ਜੇ ਵੀ ਉਵੇਂ ਖੜਿਆ।
ਰਿੰਬਾ ਰੁੰਬਾ ਦਾ ਬਾਕੀ ਚੰਗਾ ਸਾਰਾ, ਮਗਰਾਟ ਵੀ ਚੰਗੇ ਆ।
ਹਾਂ ਲੈ ਮਗਰਾੜ ਵੀ ਦਿਖਾ ਦੇ ਕਰਾਂ, ਦਿਖਾਈ ਵੀ ਜਿੰਨੇ ਬਾਹਰੋਂ ਸਾਫ ਨੇ ਉਹਨੇ ਅੰਦਰੋਂ ਵੀ ਸਾਫ ਨੇ ਬਾਈ।
ਟਾਇਰ ਵੀ ਵਧੀਆ ਐਮ ਆਰ ਐਫ ਦੇ ਟਾਇਰ ਆ। ਹੂੰ,
ਲੈ ਦੀਂਦਾ ਰਿਮ।
ਹੈਗੇ ਪਚਾਸੀ ਨੱਬੇ ਪੈਸੇ ਐਮ ਆਰ ਐਫ ਦੇ ਟਾਇਰ ਨੇ।
ਹੂੰ ਪਚਾਸੀ ਨੱਬੇ ਪੈਸੇ ਟਾਇਰ ਪਏ ਆ ਤੇ ਹੈਗਾ ਜੋੜਾ ਮਗਰ ਲੈ ਐਮ ਆਰ ਐਫ ਦਾ ਬਾਈ।
ਹੂੰ, ਹਾਂਜੀ।
ਮੂਹਰੇ ਕਿਹੜੀ ਕੰਪਨੀ ਦੇ ਨੇ ਬਾਈ? ਅੱਜ ਨਾ ਦੁਬਾਰੇ ਤੁਹਾਨੂੰ ਉਸ ਸੱਜਣ ਨੂੰ ਮਿਲਾਉਣਾ, ਉਸ ਮਿੱਤਰ ਨੂੰ ਮਿਲਾਉਣਾ ਜਿਹੜਾ ਬਰਨਾਲਾ ਟਰੈਕਟਰ ਮੰਡੀ ਦੇ ਵਿੱਚ ਪੂਰੇ ਹੀ ਫੇਮਸ ਹੈ ਸਸਤੇ ਟਰੈਕਟਰ ਵੇਚਣ ਦੇ ਵਿੱਚ ਤੇ ਘੈਂਟ ਟਰੈਕਟਰ ਵੇਚਣ ਦੇ ਵਿੱਚ। ਉਹਦਾ ਨਾਂ ਹੁਣ ਮੈਂ ਤੁਹਾਨੂੰ ਦੱਸਣ ਤੋਂ ਪਹਿਲਾਂ ਤੁਸੀਂ ਥੋੜਾ ਜਿਹਾ ਸਸਪੈਂਸ ਦੇ ਵਿੱਚ ਰੱਖਦਾ, ਤੁਸੀਂ ਸਮਝ ਗਏ ਹੋਵੋਗੇ ਵੀ ਸੱਜਣ ਕਿਹੜਾ ਹੈ। ਬੇਸ਼ੱਕ ਟਰੈਕਟਰ ਥੋੜੇ ਜਿਹਾ ਘੱਟ ਖਰੀਦਦਾ ਪਰ ਸਿੱਕੇ ਬੰਦਾ ਹੈ, ਇੱਕ ਨੰਬਰ ਕੁਆਲਿਟੀ ਦਾ ਕੰਮ ਕਰਦਾ। ਤੇ ਅੱਜ ਨਾ ਤੁਸੀਂ ਇਹ ਦੇਖ ਧਰਮੇ, ਟਰੈਕਟਰ ਵੀ ਵਾਜਬ ਰੇਟਾਂ ਦੇ ਵਿੱਚ ਦੇਣੇ ਆ ਤੇ ਟਰੈਕਟਰ ਵੀ ਚੰਗੇ ਨੇ। ਬਾਈ ਕਹਿੰਦਾ ਬਾਈ ਮਤਲਬ ਆਪਣੇ ਲੋਕਾਂ ਦਾ ਦਿਲ ਹੀ ਜਿੱਤਣਾ। ਤੇ ਅੱਜ ਕਿਹੜੇ ਟਰੈਕਟਰਾਂ ਦੇ ਵਿੱਚ ਦਿਲ ਜਿੱਤੂ ਉਹ ਆਪਾਂ ਗੁਰਲਾਲ ਨੂੰ ਪੁੱਛ ਲੈਂਦੇ ਹਾਂ। ਕੀ ਹਾਲ ਗੁਰਲਾਲ?
ਕੀ ਹਾਲ ਆ ਵੱਡੇ? ਵਧੀਆ ਵੀਰੇ, ਵਧੀਆ।
ਠੀਕ ਹੈ ਵੀਰੇ।
ਹਾਂ, ਵਧੀਆ ਬਾਈ।
ਤੇ ਅੱਜ ਆਪਾਂ ਕਿੰਨੇ ਟਰੈਕਟਰ ਦਿਖਾਈਏ?
ਚਾਰ ਟਰੈਕਟਰ ਵੱਡੀ।
ਚਾਰ ਟਰੈਕਟਰ ਦਿਖਾਵਾਂਗੇ।
ਹਾਂਜੀ
ਤਾਂ ਪਹਿਲਾਂ ਤਾਂ ਜਿਵੇਂ ਇਧਰਲੇ ਪਾਸੇ ਨਾ ਬਾਈ ਪ੍ਰਗਟ ਬਟੋਹੇ ਦਾ ਗੀਤ ਆਇਆ ਸੀ, ਕਹਿੰਦਾ ਚਾਰੇ ਪਾਸੇ ਟੈਫੇ ਟੈਫੇ ਹੋਈ ਪਈ ਆ ਹਨਾ ਬਾਈ।
ਹਾਂਜੀ
ਇਹ ਇਹ ਮੈਸੀ ਟਰੈਕਟਰ ਹੈ ਮਿੱਤਰੋ, ਪਚਾਨਵੇਂ ਸੌ ਜਦੋਂ ਇਹ ਬਾਈ ਲਾਂਚ ਹੋਇਆ ਨਾ ਉਦੋਂ ਗੀਤ ਕੀਤਾ ਸੀਗਾ ਪ੍ਰਗਟ ਬਟੋਹੇ ਹੋਰਾਂ ਨੇ ਇਹਦੇ ਉੱਪਰ, ਬੜਾ ਵਧੀਆ ਵੱਜਿਆ ਸੀਗਾ।
ਹਾਂਜੀ।
ਅੱਜ ਆਪਾਂ ਇਸੇ ਦੀ ਗੱਲ ਕਰਦੇ ਆਂ ਬਾਈ, ਦੱਸਿਓ ਇਹਦੇ ਬਾਰੇ ਕੀ ਗੱਲਬਾਤ ਹੈ ਗੁਰਲਾਲ?
ਵੀਹ ਮਾਡਲ ਹੈ ਪੱਟੀ, ਵੀਹ ਮਾਡਲ ਹੈ, ਹੈਗਾ ਚੌਦਾਂ ਦੇ ਟਾਇਰਾਂ 'ਚ, ਚੌਦਾਂ ਦੇ ਟਾਇਰਾਂ 'ਚ।
ਦੋ ਹਜ਼ਾਰ ਵੀਹ ਤਾਂ ਹੈਗਾ ਇਹ ਮਾਡਲ, ਅੱਛਾ ਚੌਦਾਂ ਦੇ ਟਾਇਰਾਂ 'ਚ। ਓਕੇ,
ਟਰੈਕਟਰ ਓਰੀਜਨਲ ਆ ਸਾਰਾ ਹੀ,
ਅੱਛਾ ਇਹ ਇਹ ਸਾਰਾ ਕਲਰ ਓਰੀਜਨਲ ਹੈ।
ਸਾਰਾ ਸਾਰਾ ਓਰੀਜਨਲ ਟਰੈਕਟਰ, ਸੀਸੇ ਵਰਗਾ ਟਰੈਕਟਰ ਚਾਰੇ ਪਾਸੇ, ਕਿਸੇ ਪਾਸੇ ਵੀ ਗੱਲ ਨਹੀਂ।
ਧਰਮੇ ਆਏ ਸੀਸੇ ਵਰਗਾ ਟਰੈਕਟਰ ਆ, ਸੀਸੇ ਵਰਗਾ।
ਹਾਂ, ਮਗਰਾਟ ਮਗਰੂਟ ਅੰਦਰੋਂ ਦਿਖਾ ਦੇ, ਬਾਡੀ ਲਾਈਨ ਦਾ ਦਿਖਾ ਦੇ, ਕਿਸੇ ਪਾਸੇ ਵੀ ਘਾਟ ਨਹੀਂ ਹੈਗੀ।
ਹਾਂ ਚੌਦਾਂ ਦੇ ਟਾਇਰ ਨੇ। ਪਹਿਲਾਂ ਤਾਂ ਬਾਈ ਮੈਨੂੰ ਐ ਦੱਸ, ਇਹ ਚੱਲਿਆ ਕਿੰਨਾ ਕੁ ਹੋਣਾ?
ਚਲੋ ਹਾਂਜੀ, ਚੱਲਿਆ ਬਾਰਾਂ ਸੌ ਸੱਤਰ ਪਝੱਤਰ ਘੰਟੇ।
ਮੈਂ ਅੰਦਾਜ਼ਾ ਜਿਹਾ ਲਾਇਆ ਸੀ, ਮੈਂ ਕਿਹਾ ਯਾਰ ਹੂੰ ਧਰਮੇ ਕੱਲੇ ਕੱਲੇ ਥਾਵੇਂ ਕੈਮਰਾ ਮਾਰਦੀ ਦੇਖ, ਕੰਪਨੀ ਦੇ ਵੇਟ ਨੇ ਬਾਈ ਹਨਾ, ਪੈਂਤੀ ਕਿਲੋ ਵਾਲੇ।
ਹਾਂ, ਆ ਨਿਕਲ ਨੁਕਲ ਦੇਖੀ ਰੰਬਾ। ਹਾਂ, ਕੰਪਨੀ ਦੇ ਪੈਂਤੀ ਕਿਲੋ ਦੇ ਨਾਲ ਦੇ ਟਾਇਰ ਟੂਰ।
ਤੇ ਦੇਖੀ ਆ ਦੇ ਰਿਮਾਂ ਤੇ ਕਿਤੇ ਸਕ੍ਰੈਚ ਵੀ ਨਹੀਂ, ਸਿਰਫ ਬਾਰਾਂ ਸੌ ਘੰਟਾ ਚੱਲਿਆ ਹੋਇਆ, ਚੌਕੜਾ ਟਾਇਰਾਂ ਦਾ ਨਾਲ ਦਾ।
ਹਾਂ, ਚਮਕ ਚਮਕ ਬਾਹਲੀ ਟਰੈਕਟਰ ਦੀ,
ਮੈਨੂੰ ਬਈ ਐਂ ਦੱਸ, ਆਹ ਤਾਂ ਤੁਸੀਂ ਕਹਿੰਦੇ ਵੀ ਸਾਰਾ ਓਰੀਜਨਲ ਹੈ।
ਕਿਤੇ ਵੀ ਨੀ ਕਲਮ ਹੈਗੀ ਪੱਟੀ।
ਵੱਡੀ ਗੱਲ ਆ ਦੇਖ ਧਰਮਿਆ, ਮੈਟਿੰਗ ਹੋਈ ਹੋਈ ਦੇਖ, ਪੂਰੇ ਸੌਂਕੀ ਸੱਜਣ ਤੋਂ ਆਇਆ ਹੋਇਆ ਬਈ ਇਹ ਹਨਾ।
ਹਾਂ, ਚੱਲਿਆ ਬਹੁਤ ਘੱਟ ਹੋਇਆ,
ਹੂੰ ਮੈਸੀ
ਚਮਕ ਦਮਕ ਬਹੁਤ ਟਰੈਕਟਰ ਦੀ।
ਯਾਰ ਖੜੇ ਦੇ ਹੀ ਰੋਹ ਪੈਂਦਾ ਬਾਈ।
ਹਾਂ,
ਹੁਣ ਜਿਹਦੇ ਘਰੇ ਜਾ ਕੇ ਖੜਨਾ ਤੂੰ ਦੇਖੀ ਫਿਰ ਆਂਢੀ ਗੁਆਂਢੀ ਕਿਵੇਂ ਆਉਣਗੇ ਹਨਾ।
ਰਿੰਬਾ ਰੁੰਬਾ ਦਾ ਨਿਕਲ ਦੇਖ, ਚਾਰੇ ਨਟਾਂ ਨੂੰ ਤਾਂ ਕਿਤੇ ਵੀ ਨਹੀਂ ਦਾਗ ਹੈਗਾ, ਜਾਰ ਜੁਰ ਦਾ ਭੋਰਾ ਨਹੀਂ ਹੈਗਾ।
ਹੂੰ ਜਮੀ ਜੰਗਾਲ ਦਾ ਭੋਰਾ ਨਹੀਂ ਬਈ, ਚੌਕੜਾ ਟਾਇਰਾਂ ਦਾ ਨਾਲ ਦਾ ਹਨਾ, ਜਮੀ ਨਵਿਆਂ ਵਰਗੇ ਟਾਇਰ ਨੇ।
ਹੂੰ, ਨਾਲ ਦਾ ਜੀ। ਹਾਂ ਹਾਂ,
ਧਰਮੇ ਆਹ ਆਹ ਦਿਖਾ, ਇਹਦਾ ਕੱਲਾ ਕੱਲਾ ਜਿਵੇਂ ਕਹਿੰਦੀ ਇਹ ਨਾੜੀਆਂ ਨਾੜੀਆਂ, ਹਾਈ ਲੈਫਟ, ਹਾਈ ਲੈਫਟ ਹੁੰਦਾ ਬਈ, ਮਤਲਬ ਪੂਰੀ ਜ਼ਬਰਦਸਤ ਲੈਫਟ ਹੈ ਇਹਦੀ ਹਨਾ।
ਪੂਰੇ। ਹਾਂ, ਹੈਵੀ। ਹਾਂ,
ਇਹ ਲੈਫਟ ਵੱਲੋਂ ਤਾਂ ਵੈਸੇ ਮੰਨਿਆ ਪਰਮੰਨਿਆ ਟਰੈਕਟਰ ਆ। ਤੇ ਧਰਮੇ
ਉੱਤੇ ਮਗਰਾਟਾਂ ਦੇ ਵੀ ਹੈ ਨਹੀਂ ਸਕ੍ਰੈਪ, ਨਹੀਂ ਮਗਰਾਟ ਮਗਰੂਟ ਦਾ ਰੇਟਾਂ ਪੈ ਜਾਂਦੇ ਵੀਹ ਮਾਡਲਾਂ ਦੇ,
ਹਾਂ ਮਗਰਾੜ ਵੀ ਚੈੱਕ ਕਰਾ, ਜਿੰਨੀ ਸੌ ਘੰਟਾ ਉਨੇ ਘੰਟ ਮਗਰਾੜ ਵੀ ਨੇ।
ਉਹਨੇ ਮਗਰਾਟ ਨੇ। ਹਾਂ,
ਤੇ ਪਿੱਛੋਂ ਵੀ ਕਰਵਾ ਦੇ ਚੈੱਕ, ਡਬਲ ਡਿਸਟ੍ਰੀਬਿਊਟਰ ਆ ਬਾਈ ਇਹ।
ਲਿੰਕਾਂ ਲੂੰਕਾਂ ਦਾ। ਹਾਂ ਹਾਂ
ਓਕੇ ਓਕੇ, ਡੰਡਾ ਫੱਟੀ ਸਾਰਾ ਕੁਝ ਇਸ ਤਰ੍ਹਾਂ ਨਾਲ ਮਿਲੂ ਬਾਈ ਹਨਾ।
ਹਾਂ ਜੀ,
ਧਰਮੇ ਟਿਊਬਾਂ ਦਾ ਕਰਵਾ ਚੈੱਕ, ਉਹ ਦੇਖੋ ਟਰੈਕਟਰ ਦੇਖ ਕਿੰਨਾ ਚੰਗਾ, ਦੋ ਹਜ਼ਾਰ ਵੀਹ ਮਾਡਲ ਆ ਬਈ। ਇਹ ਗੁਰਲਾਲ, ਇਹਦਾ ਇਹਦਾ ਨੰਬਰ ਕਿੱਥੋਂ ਦਾ ਟਰੈਕਟਰ ਦਾ?
ਪੰਜਾਬ ਦੇ ਹੀ ਹੈ ਜੀ।
ਪੰਜਾਬ ਦਾ ਨੰਬਰ ਆ।
ਹਾਂ, ਫਸਟ ਪਾਰਟੀ ਦਾ, ਫਸਟ ਪਾਰਟੀ ਦਾ।
ਓਕੇ, ਤੇ ਪਾਰਟੀ ਫਸਟ ਪਾਰਟੀ ਆ ਹਨਾ? ਧਰਮੇ, ਇੱਕ ਤਾਂ ਆਪਾਂ ਕਹਿੰਦੇ ਹੁੰਦੇ ਵੀ ਸਟicker ਨਾਲ ਦਾ ਖੜਾ
ਸਟਿੱਕਰ ਤਾਂ ਸਾਰੇ ਖੜੇ ਨੇ, ਆਹ ਦੇਖ ਲੈ, ਸਟਿੱਕਰ ਇੱਕ ਵੀ ਨਹੀਂ ਲਿਆ ਕੋਈ।
ਬਈ। ਸਟicker ਮੈਂ ਤਾਂ ਐਂ ਦੇਖਦਾ, ਮੈਂ ਕਿਹਾ ਸਟicker ਦੇ ਉੱਪਰ ਦਾਗ ਵੀ ਨਹੀਂ, ਚਿੱਟੇ ਰੰਗ ਦਾ ਸਟicker ਦਿਖਾਈ। ਲੈ, ਇਹਦੇ ਉੱਪਰ ਵੀ ਦਾਗ ਵੀ ਨਹੀਂ। ਲੈ, ਕਿੰਨਾ ਘੈਂਟ ਆ।
ਸਟਿੱਕਰ ਆ ਵੀ ਦਿਖਾ ਦੇ, ਸਟਿੱਕਰ ਸਾਰੇ ਖੜੇ ਆ, ਸਟਿੱਕਰ ਕੋਈ ਵੀ ਨਹੀਂ ਲਿਆ ਸਟਿੱਕਰ ਤਾਂ।
ਆਓ ਆਓ ਦੇਖੋ ਯਾਰ, ਇਹ ਤੇ ਤਾਂ ਨਾ ਕੱਲਾ ਕੱਪੜਾ ਹੀ ਵੱਜਿਆ ਬਈ। ਵੀਹ ਮਾਡਲ ਆ ਉਸਤਾਦ ਹਨਾ?
ਹਾਂ, ਵੀਹ ਮਾਡਲ ਜੀ।
ਤੇ ਭੱਠੀ ਕਰਵਾ ਧਰਮੇ ਚੈੱਕ ਆ। ਲੈ, ਆਹ ਚੀਜ਼ ਤਾਂ ਜਮੀ ਦੇਖਣ ਵਾਲੀ ਰਹਿ ਗਈ ਤੀ ਯਾਰ, ਬਿਲਕੁਲ ਹੀ ਜਿਵੇਂ ਕਹਿੰਦੀ ਨਾ ਵੀ ਪਰਤ ਵੀ ਨਹੀਂ ਉੱਠੀ ਬਈ ਹਨਾ।
ਹਾਂ,
ਵੀਹ ਮਾਡਲ ਆ ਬਈ, ਫਸਟ ਓਨਰ ਹੈ, ਨੰਬਰ ਪੰਜਾਬ ਦਾ।
ਫਸਟ ਪੰਜਾਬ ਦਾ ਜੀ।
ਮੈਨੂੰ ਇਹ ਦੱਸਿਓ, ਬਾਰਾਂ ਸੌ ਘੰਟਾ ਚੱਲਿਆ ਹੋਇਆ।
ਬਾਰਾਂ ਸੌ ਸੱਤਰ ਪਝੱਤਰ ਘੰਟੇ ਆ।
ਓਕੇ, ਤੇ ਜੇ ਗੱਲ ਕਰੀਏ ਬਈ, ਇਹ ਹੈਗਾ ਮੈਸੀ ਪਚਾਨਵੇਂ ਸੌ, ਇਹਦਾ ਰੇਟ ਕੀ ਹੈ ਟਰੈਕਟਰ ਦਾ?
ਹੂੰ, ਪਚਾਨਵੇਂ ਸੌ। ਇਹ ਰੇਟ ਆ ਚਾਰ ਅੱਸੀ ਅੱਸੀ ਹਜ਼ਾਰ।
ਚਾਰ ਲੱਖ ਤੇ ਅੱਸੀ ਹਜ਼ਾਰ। ਮਾਣ ਤਾਣ ਕਰਦੀ ਹੈ ਖੁੱਲ੍ਹੇ ਦਿਲ ਨਾਲ?
ਮਾਨਤਾਨ ਕਰ ਦਾਂਗੇ, ਕਰਦੇ ਆਪਦੀ ਮਰਜ਼ੀ ਨਾਲ ਹੀ ਕਰਦੇ ਜਿਹੜਾ ਕਰਦਾ ਜੀ।
ਕਿੰਨਾ ਕੁ ਕਰਦੀ ਆਪਾਂ? ਨਾ ਨਾ, ਆਪ ਹੀ ਦੱਸ ਦੇ, ਮੈਂ ਇੱਥੋਂ ਵਾਲਾ ਹੋ ਜਾਂਦਾ।
ਨਹੀਂ, ਸੱਤਰ ਹਜ਼ਾਰ ਦਾ ਦੇ ਦਾਂਗੇ, ਚਾਰ ਸੱਤਰ ਦਾ।
ਸੱਤਰ ਦਾ। ਲੈ ਮਿੱਤਰੋ, ਚਾਰ ਲੱਖ ਸੱਤਰ ਹਜ਼ਾਰ ਦੇ ਵਿੱਚ ਲੈ ਜਾਓ। ਤੇ ਬਈ ਜਿਹੜਾ ਆਹ ਖੜਾ ਇਧਰ ਦੋ ਹਜ਼ਾਰ ਦਸ ਮਾਡਲ ਬਈ।
ਇਹ ਦਸ ਮਾਡਲ ਹੈ। ਹਾਂ
ਫੋਨ ਵਾਲੇ ਮਿੱਤਰ ਲਾਉਂਦੇ ਸੀ, ਕਹਿੰਦੇ ਬਈ ਛੋਟਾ ਹੋਵੇ ਯਾਰ ਜੌਂਡੀਅਰ ਦੇ ਵਿੱਚ ਕੋਈ ਹਨਾ।
ਹਾਂ, ਰੇਟ ਵੀ ਚੰਗਾ ਭੱਟੀ।
ਹਾਂ, ਦੇਖ ਧਰਮੇ, ਹੈਗਾ ਇਹ ਬਵੰਜਾ ਜ਼ੀਰੋ ਚਾਰ ਹੈ ਬਈ, ਕਲਰ ਪੇਂਟ ਦਾ ਓਰੀਜਨਲ ਹੈ।
ਹਾਂਜੀ, ਓਰੀਜਨਲ ਆ ਬਾਈ ਸਾਰਾ।
ਓਕੇ, ਆਹ ਦਿਖਾਈ, ਅਲਟਰਨੇਟਰ ਵਾਲੇ ਹਾਲੇ ਤੱਕ ਸਾਰੇ ਨਾ ਸੈਲਫ ਵਾਲੇ ਸਟicker ਜੇ ਵੀ ਉਵੇਂ ਖੜਿਆ।
ਰਿੰਬਾ ਰੁੰਬਾ ਦਾ ਬਾਕੀ ਚੰਗਾ ਸਾਰਾ, ਮਗਰਾਟ ਵੀ ਚੰਗੇ ਆ। ਹੂੰ, ਟਾਇਰ ਵੀ ਵਧੀਆ ਐਮ ਆਰ ਐਫ ਦੇ ਟਾਇਰ ਆ।
ਹਾਂ, ਲੈ ਮਗਰਾੜ ਵੀ ਦਿਖਾ ਦੇ ਕਰਾਂ, ਦਿਖਾਈ ਵੀ ਜਿੰਨੇ ਬਾਹਰੋਂ ਸਾਫ਼ ਨੇ ਉਹਨੇ ਅੰਦਰੋਂ ਵੀ ਸਾਫ਼ ਨੇ ਬਈ।
ਹੂੰ,
ਲੈ ਦੀਂਦਾ ਰਿਮ।
ਹੈਗੇ ਪਚਾਸੀ ਨੱਬੇ ਪੈਸੇ ਐਮ ਆਰ ਐਫ ਦੇ ਟਾਇਰ ਨੇ।
ਹੂੰ, ਪਚਾਸੀ ਨੱਬੇ ਪੈਸੇ ਟਾਇਰ ਪਏ ਆ ਤੇ ਹੈਗਾ ਜੋੜਾ ਮਗਰ ਲੈ ਐਮ ਆਰ ਐਫ ਦਾ ਬਾਈ।
ਹੂੰ, ਹਾਂਜੀ,
ਮੂਹਰੇ ਕਿਹੜੀ ਕੰਪਨੀ ਦੇ ਨੇ ਬਾਈ? ਗੁੱਡੀਅਰ ਦੇ ਨੇ, ਗੁੱਡੀਅਰ ਦਾ ਮੂਹਰੇ ਮੂਹਰੇ ਜਹਾਜ਼ੀ ਟਾਇਰ ਪਵਾਏ ਹੋਇਆ ਮਿੱਤਰੋ।
ਗੁੱਡੀਅਰ ਦੇ ਨੇ। ਹੂੰ,
ਸਟੀਅਰਿੰਗ ਖੋਲਦਾ ਦੇਖੋ ਹਨਾ। ਦਸ ਮਾਡਲ ਆ ਬਾਈ।
ਦਸ ਮਾਡਲ,
ਇੰਡੀਕੇਟਰਾਂ ਤੇ ਜਾਲੀਆਂ ਮਜ਼ਬੂਤ ਲੱਗੀਆਂ ਹੋਈਆਂ ਨੇ, ਹੁੱਡ ਘੈਂਟ ਆ, ਮਤਲਬ ਸਤਰੀ ਹਨਾ।
ਪੰਜਾਬ ਨੰਬਰ ਆ ਵੀ।
ਤੇ ਪਿੱਛੋਂ ਵੀ ਧਰਮੇ ਚੈੱਕ ਕਰਵਾ ਦੇ,
ਚਲਾਈ ਜਰੂ ਵੀ ਚੰਗੀ ਆ ਟਰੈਕਟਰ ਦੀ ਪੂਰੀ।
ਆ ਆਹ ਸਾਰਾ ਕਰਵਾ ਟਿਊਬਾਂ ਦਾ ਚੈੱਕ ਹਨਾ।
ਹੂੰ,
ਮਤਲਬ ਪੂਰਾ ਘੈਂਟ ਟਰੈਕਟਰ, ਲਿੰਕਾਂ ਲੂੰਕਾਂ ਦਾ ਪੂਰਾ ਸਫਾਈ ਚ ਆ ਬਾਈ ਹਨਾ।
ਚਲਾਈ ਦਾ ਪੂਰਾ ਚੰਗਾ ਟਰੈਕਟਰ, ਇੰਜਣ ਗੇਅਰ ਦਾ ਪੂਰਾ ਵਧੀਆ।
ਅੱਛਾ, ਚਲਾਈ ਦਾ ਚੰਗਾ ਬਾਈ। ਓਕੇ, ਤੇ ਮਾਡਲ ਵੀ ਦੱਸ ਆ ਬਾਈ, ਇਹਦਾ ਨੰਬਰ ਕਿੱਥੋਂ ਦਾ ਹੋਊ?
ਪੰਜਾਬ ਦੇ ਗਿੱਦੜ ਪੈਸੇ ਦਾ।
ਗਿੱਦੜ ਬਾਈ ਦਾ ਨੰਬਰ ਹੈ, ਪੰਜਾਬ ਦਾ ਨੰਬਰ ਆ।
ਹੂੰ ਹੂੰ,
ਓਕੇ, ਤੇ ਮੈਨੂੰ ਇਹ ਦੱਸਿਓ ਬਈ ਇਹ ਕਿੰਨੀ ਪਾਰਟੀ ਦਾ ਨਾਮ ਆ?
ਇਹ ਸੈਕਿੰਡ ਦੇ।
ਇਹ ਸੈਕੰਡ ਦੇ ਨਾਮ ਆ।
ਹੂੰ,
ਇਹ ਕਿੰਨੇ ਦਾ ਦੇ ਦਈਏ ਗੁਰਲਾਲ ਫਿਰ ਆਪਾਂ?
ਇਹ ਦੇ ਦੋ ਲੱਖ ਤਿੰਨ ਲੱਖ ਪਝੱਤਰ ਹਜ਼ਾਰ ਦਾ।
ਲੈ ਮਿੱਤਰੋ, ਤਿੰਨ ਲੱਖ ਤੇ ਪਝੱਤਰ ਹਜ਼ਾਰ, ਯਾਨੀ ਕਿ ਪੌਣੇ ਚਾਰ ਲੱਖ ਦੇ ਵਿੱਚ ਆਹ ਟਰੈਕਟਰ ਲੈ ਜਾਓ। ਮਾਡਲ ਦਸ ਹੈ, ਸੈਕੰਡ ਪਾਰਟੀ ਦੇ ਨਾਮ ਹੈ, ਨੰਬਰ ਪੰਜਾਬ ਦਾ।
ਹਾਂਜੀ,
ਓਕੇ, ਤੇ ਜੇ ਗੱਲ ਕਰੀਏ ਬਈ ਇਹਦੀ ਚੱਲਣ ਦੀ, ਕਿੰਨਾ ਕੁ ਚੱਲਿਆ ਹੋਇਆ?
ਚੱਲਿਆ ਤਾਂ ਨਹੀਂ ਦੇਖਿਆ ਭੱਟੀ ਮੀਟਰ ਮੂਟਰ ਦਾ।
ਆਪਾਂ ਫਿਰ ਚੱਲਿਆ ਵੀ ਦੇਖ ਹੀ ਲਈਏ ਹੁਣ ਹਨਾ।
ਹੂੰ,
ਊਂ ਧਰਮੇ ਪੈਰਦਾਨ ਚੈੱਕ ਕਰਵਾ ਦੇ। ਲੈ,
ਚੱਲਿਆ ਤਾਂ ਹੈਗਾ ਬਾਹਠ ਤਰੇਹਠ ਸੌ ਤਰੇਹਠ ਸੌ ਘੰਟਾ ਚੱਲਿਆ ਹੋਇਆ।
ਤਰੇਹਠ ਸੌ ਘੰਟਾ ਚੱਲਿਆ ਹੋਇਆ ਇਹ ਜੌਂਡੀਅਰ ਬਵੰਜਾ ਜ਼ੀਰੋ ਚਾਰ।
ਹੂੰ ਹੂੰ,
ਤੇ ਇਦੋਂ ਬਾਅਦ ਚ ਬਈ ਆਪਾਂ ਕਿਹੜਾ ਦਿਖਾਈਏ ਹੁਣ?
ਪ੍ਰੀਤ ਹੈ ਵੀਹ ਮਾਡਲ,
ਆਹ ਖੜਾ ਮਿੱਤਰੋ ਦੋ ਹਜ਼ਾਰ ਵੀਹ ਮਾਡਲ ਪ੍ਰੀਤ ਸੱਠ ਉਣੰਜਾ।
ਸੱਠ ਉਣੰਜਾ, ਟਰੈਡ ਵੀ ਓਰੀਜਨਲ ਆ ਸਾਰਾ।
ਅੱਛਾ, ਸਾਰਾ ਓਰੀਜਨਲ ਹੈ ਬਈ।
ਹੂੰ,
ਪ੍ਰੀਤ ਵਾਲੇ ਬਈ ਅੱਜ ਅੱਜ ਕੱਲ੍ਹ ਟਰੈਕਟਰ ਰੀਸੇਲ ਬਹੁਤ ਹੋਣ ਲੱਗ ਗਏ ਹਨਾ।
ਨਾਲ ਦੇ ਟਾਇਰ ਨੇ ਟਰੈਕਟਰ ਦੇ ਇਹਦੇ ਵਿਚਾਰੇ।
ਅੱਛਾ, ਚੌਕੜਾ ਟਾਇਰਾਂ ਦਾ ਨਾਲ ਦਾ।
ਹਾਂ, ਰੈਮ ਰੰਮ ਦੇਖਦੇ ਵੀ ਆਹ ਚੀਜ਼ਾਂ ਨਟ ਨੁੱਟ ਦੇ ਦਾਗ ਨਹੀਂ ਮੱਖੀ ਜਾਣਾ ਵੀ।
ਓਕੇ, ਦੇਖੋ ਧਰਮੇ ਰਿਮ ਕਿੰਨੇ ਸਾਫ ਨੇ। ਆਹ ਪਿਆ ਮਾਰਕਾ ਲੈ, ਵੀਹ ਮਾਡਲ ਹੈ।
ਹੂੰ
ਮਗਰਾੜਾਂ ਦੀ ਕੰਡੀਸ਼ਨ ਦਿਖਾ ਦੇ।
ਕਿਸੇ ਪਾਸੇ ਵੀ ਕਲਮ ਨਹੀਂ ਹੈਗੀ ਟਰੈਕਟਰ ਦੇ।
ਹਾਂ, ਸੋ ਦਿਖਾ ਦੇ।
ਹੂੰ
ਐਂ ਲੱਗਦਾ ਜਿਵੇਂ ਨਾਭੇ ਖੜਾ ਹੁੰਦਾ ਹਰੀ ਸਿੰਘ ਦੇ ਉਹਦੇ ਵਿੱਚ, ਏਜੰਸੀ ਦੇ ਵਿੱਚ ਬਾਈ।
ਬਾਹਰ ਵਾਲੀ ਵੀਹ ਹੈ, ਬਾਈ ਤੇਈ ਦਾ ਭੁਲੇਖਾ ਪਾਉਂਦਾ ਟਰੈਕਟਰ।
ਹੂੰ, ਬਿਲਕੁਲ ਹੀ ਪਾਉਂਦਾ, ਬਾਈ ਤੇਈ ਮਾਡਲ ਦਾ ਭੁਲੇਖਾ ਪਾਉਂਦਾ।
ਹੂੰ ਹੂੰ
ਧਰਮੇ ਆਹ ਦਿਖਾਈ ਇੱਧਰ ਲੈ, ਕਲਰ ਕਰਾ ਚੈੱਕ। ਭੋਰਾ ਵੀ ਕਿਸੇ ਪਾਸੇ ਝਰੀਟ ਨਹੀਂ ਟਰੈਕਟਰ ਦੇ, ਹਨਾ। ਆਹ ਦੇ ਲੈ, ਪੈਰਦਾਨ ਕਰਵਾਈ ਚੈੱਕ, ਦੇਖ ਪਏ ਨੇ ਨਾ ਉਵੇਂ ਦੇ ਉਵੇਂ।
ਨਵਾਂ ਟਰੈਕਟਰ ਜਮਾਂ। ਹੂੰ
ਬਾਈ ਦੱਸਿਓ, ਦੋ ਹਜ਼ਾਰ ਵੀਹ ਮਾਡਲ ਹੈ ਇਹ, ਨੰਬਰ ਇਹਦਾ ਕਿੱਥੋਂ ਦਾ?
ਵੀਹ ਮਾਡਲ ਪੰਜਾਬ ਦੇ ਇਹਦਾ ਵੀ।
ਪੰਜਾਬ ਦਾ। ਇਹ ਕਿੰਨੀ ਪਾਰਟੀ ਦਾ ਨਾਮ ਹੋਊ?
ਇਹ ਸੈਕਿੰਡ ਦੇ, ਫਸਟ ਪਾਰਟ, ਇਹ ਫਸਟ ਹੈ, ਫਸਟ ਪਾਰਟੀ ਦਾ।
ਇਹ ਵੀ ਉਹ ਫਸਟ ਪਾਰਟੀ ਹੈ। ਉਹ ਚੱਲਿਆ ਕਿੰਨਾ ਕੁ ਇਹ?
ਇਹ ਚੱਲਿਆ ਮਤਲਬ ਬਾਈ ਸੌ ਘੰਟਾ, ਤੇਈ ਸੌ ਅੱਸੀ ਹੈ, ਤੇਈ ਸੌ, ਹੂੰ ਤੇਈ ਸੌ ਘੰਟਾ ਚੱਲਿਆ।
ਹਾਂ, ਕਿਉਂਕਿ ਟਾਇਰ ਤਾਂ ਨਵੀਂ ਪਏ ਨੇ ਮੂਰਲੇ ਬੀਕੇ ਦੀ। ਆਹ ਦੇ ਧਰਮੇ, ਕਈ ਸੱਜਣਾਂ ਨੇ ਝੰਡੇ ਝੁੰਡੇ ਜਿਹੇ ਲਵਾਉਣੇ ਹੁੰਦੇ ਜਾਂ ਕਾਏ, ਉਹ ਵੀ ਲਵਾਉਣ ਦੀ ਲੋੜ ਨਹੀਂ ਯਾਰ, ਪਹਿਲਾਂ ਸਾਰਾ ਕੁਝ ਲੱਗਿਆ ਪਿਆ।
ਹੂੰ
ਕਿੰਨੇ ਦਾ ਦੇ ਦਈਏ ਗੁਰਲਾਲ, ਦੱਸੀ ਬਾਈ ਇਹ?
ਕਹਿੰਦੇ ਚਾਰ ਦੀ ਸਵਾ ਕੁ ਚਾਰ ਦਾ ਦੇ ਦਾਂਗੇ।
ਸਵਾ ਚਾਰ ਲੱਖ ਦਾ।
ਹੂੰ
ਲੈ ਮਿੱਤਰੋ, ਚਾਰ ਲੱਖ ਪੱਚੀ ਹਜ਼ਾਰ ਦਾ ਬਣ ਜੂ। ਵੀਹ ਮੈਂ ਕਹਿੰਦਾ ਨਹੀਂ ਕਿਉਂਕਿ ਵੀਹ ਵੈਸੀ ਮਾੜੀ ਹੁੰਦੀ ਹੈ। ਤੇ ਤੁਹਾਨੂੰ ਦਿਖਾਉਣਾ ਪਿੱਛੋਂ ਵੀ ਇਹਦੀ ਗੱਲਬਾਤ। ਆ ਲੈ ਟਿਊਬਾਂ ਦਾ ਕਰਵਾ ਦੇ ਚੈੱਕ, ਹਨਾ, ਲਿੰਕਾਂ ਦਾ ਕਰਵਾ ਦੇ ਚੈੱਕ, ਸਾਰਾ ਕਲਰ ਓਰੀਜਨਲ ਹੈ।
ਲਾਈਕਾਂ ਲੂੰਕਾਂ ਦਾ ਵੀ ਚੰਗਾ ਟਰੈਕਟਰ। ਹੂੰ ਓਰੀਜਨਲ।
ਡਬਲ ਡਿਸਟ੍ਰੀਬਿਊਟਰ ਚ ਬਾਈ ਨਾ ਇਹ।
ਹਾਂ ਜੀ ਹਾਂ, ਡਬਲ ਜੀ।
ਉਹ ਕਿਆ ਦੇ ਸਟicker ਸਟੂਕਰ ਦੇਖੋ, ਕਰਾ ਦੇ ਚੈੱਕ, ਹਨਾ। ਲਾਈਟ ਲੂਟ ਲੱਗੀ ਹੋਈ ਹੈ, ਛਤਰੀ ਨਵੀਂ ਹੈ, ਪੂਰਾ ਐਂਡ ਗੱਲਬਾਤ ਆ ਬਾਈ, ਜੇ ਕਿਸੇ ਸੱਜਣ ਨੇ ਖਰੀਦਣਾ ਮਿੱਤਰੋ ਇਹ। ਤੇ ਇਧਰਲੇ ਪਾਸੇ ਖੜਾ ਏਸ਼ ਡੀ I ਪੰਜ ਸੌ ਪੰਜਾਹ,
ਪੰਜ ਸੌ ਪੰਜਾਹ ਪਾਵਰ ਸਟੀਅਰਿੰਗ ਹੈ,
ਪਾਵਰ ਸਟੀਅਰਿੰਗ ਹੈ ਤੇ ਕਲਰ ਪੇਂਟ ਬਾਈ ਇਹਦਾ ਸਾਰੇ ਓਰੀਜਨਲ ਹੈ।
ਓਰੀਜਨਲ ਹੈ ਵੀ। ਹਾਂ, ਇਹ ਵੀ ਪੰਜਾਬ ਦਾ ਹੀ ਹੈ।
ਇਹਦਾ ਨੰਬਰ ਕਿੱਥੋਂ ਦਾ? ਇਹ ਵੀ ਪੰਜਾਬ ਦਾ ਨੰਬਰ ਹੈ।
ਹਾਂ,
ਧਰਮੇ ਮੂਹਰੇ ਦਿਖਾ ਦੇ ਟਾਇਰ ਜਮੀ ਨਵਿਆਂ ਵਰਗੇ ਨੇ ਬਾਈ।
ਮੂਹਰਲੇ ਨਵੇਂ ਨੇ, ਪੈਸੇ ਲੈ ਗਏ ਪੈਂਹਠ ਕੁ ਪੈਸੇ।
ਹਾਂ, ਪੈਂਹਠ ਕੁ ਪੈਸੇ ਮਗਰਲੇ ਟਾਇਰ ਹੈਗੇ ਨੇ।
ਹੂੰ
ਤੇ ਮਗਰਾੜ ਦਿਖਾ ਦੇ, ਲੈ ਆਹ ਛਤਰੀ ਦਿਖਾ ਦੇ ਕੀ ਆ, ਡਬਲ ਮਜ਼ਬੂਤੀ ਦਿੱਤੀ ਹੋਈ ਆ ਛਤਰੀ ਨੂੰ, ਹਨਾ। ਊਂ ਵੀ ਛਤਰੀ ਘੈਂਟ ਆ। ਆਹ ਪਿੱਛੋਂ ਲਿੰਕਾਂ ਦਾ ਸਾਰਾ ਚੈੱਕ ਕਰਵਾ ਦੇ, ਹਨਾ
ਕਿਵੇਂ
ਹਨਾ। ਤੇ ਬਾਈ ਇਹ ਮਾਡਲ ਕਿੰਨਾ ਗੁਰਲਾਲ?
ਇਹ ਤੇਰਾਂ ਮਾਡਲ ਆ ਜੀ।
ਇਹ ਹੈਗਾ ਦੋ ਹਜ਼ਾਰ ਤੇਰਾਂ ਮਾਡਲ।
ਹੂੰ
ਇਹ ਕਿੰਨਾ ਕੁ ਚੱਲ ਗਿਆ ਹੋਣਾ ਹੁਣ ਤੱਕ?
ਚੱਲਿਆ ਤਾਂ ਨਹੀਂ ਦੇਖਿਆ ਮੀਟਰ ਮੂਟਰ ਭੱਟੇ ਇਹਨਾਂ ਦੇ,
ਅੱਛਾ, ਤੇਰਾਂ ਮਾਡਲ ਚੱਲੀ ਗਿਆ ਹੋਊ ਥੋੜਾ ਮੋਟਾ ਤਾਂ, ਹਨਾ।
ਉਹਦਾ ਨਹੀਂ ਇਹਦੇ ਨੰਬਰ ਜਾਂ ਮੀਟਰ ਤੇ।
ਉਹਨਾਂ ਚੱਲ ਕੋਈ ਗੱਲ ਨਹੀਂ। ਦੋ ਹਜ਼ਾਰ ਤੇਰਾਂ ਮਿੱਤਰੋ ਮਾਡਲ ਹੈ, ਨੰਬਰ ਇਹਦਾ ਪੰਜਾਬ ਦਾ।
ਤੇਰਾਂ। ਹੂੰ ਨਹੀਂ, ਸੈਕਿੰਡ ਦੇ।
ਤੇ ਬਈ ਇਹ ਵੀ ਫਸਟ ਪਾਰਟੀ ਦੇ ਨਾਮ ਹੈ? ਇਹ ਸੈਕੰਡ ਪਾਰਟੀ ਦੇ ਨਾਮ ਹੈ।
ਹਾਂ,
ਤੇ ਜੇ ਗੱਲ ਕਰੀਏ ਹੈਗਾ ਇਹ ਡੀ I ਪੰਜ ਸੌ ਪੰਜਾਹ ਹੈਗਾ ਏਸ ਹੈ।
ਇਸ
ਜੇ ਇਹਦੀ ਗੱਲ ਕਰੀਏ ਡਿਮਾਂਡ ਦੀ ਬਾਈ?
ਇਹ ਦੇ ਦਾਂ ਦੋ ਲੱਖ ਸੱਠ ਕੁ ਹਜ਼ਾਰ ਦਾ, ਸੱਠ ਹਜ਼ਾਰ ਦਾ।
ਦੋ ਲੱਖ ਸੱਠ ਹਜ਼ਾਰ ਦਾ, ਢਾਈ ਦਾ ਦੇ ਦਈਏ?
ਹਾਂ, ਢਾਈ ਦਾ ਦੇ ਦਾਂਗੇ।
ਚੱਕ ਲਓ ਮਿੱਤਰੋ, ਸਿਰਫ ਦੋ ਲੱਖ ਤੇ ਪੰਜਾਹ ਹਜ਼ਾਰ ਦੇ ਵਿੱਚ ਤੇਰਾਂ ਮਾਡਲ, ਹਨਾ।
ਤੇਰਾਂ ਮਾਡਲ। ਹੂੰ
ਤੇ ਕਰੋ ਸੰਪਰਕ। ਅੱਜ ਖੜੇ ਆ ਪਿੰਡ ਫਰਵਾਹੀ ਦੇ ਵਿੱਚ, ਬਰਨਾਲੇ ਜ਼ਿਲ੍ਹੇ ਦੀ ਬਿਲਕੁਲ ਬੁੱਕਲ ਦੇ ਵਿੱਚ ਪੈ ਜਾਂਦਾ ਪਿੰਡ ਖੱਬੇ ਪਾਸੇ। ਤੇ ਨਾਂ ਬਾਈ ਦਾ ਗੁਰਲਾਲ ਆ ਬਾਈ।
ਹਾਂਜੀ, ਨੜਿਨਵੇਂ ਇੱਕ ਬਵੰਜਾ ਪਝੱਤਰ ਤਿੰਨ ਇਕੱਤੀ।
ਤੁਹਾਡਾ ਮੋਬਾਈਲ ਨੰਬਰ ਵੀ ਦੱਸ ਦਿਓ। ਹੂੰ ਨੜਿਨਵੇਂ ਇੱਕ ਸੌ ਬਵੰਜਾ ਪਝੱਤਰ ਤਿੰਨ ਸੌ ਇਕੱਤੀ ਬਾਈ ਦਾ ਨੰਬਰ ਹੈ। ਤੁਸੀਂ ਜਿਹੜਾ ਵੀ ਟਰੈਕਟਰ ਮਿੱਤਰੋ ਲੈਣਾ ਨਾ ਚਾਰਾਂ ਦੇ ਵਿੱਚੋਂ, ਬਾਈ ਨੂੰ ਫੋਨ ਲਾ ਲਓ ਫਟਾਫਟ। ਲੋਨ ਲਗਭਗ ਸਾਰਿਆਂ ਦੀ ਹੋ ਜੂ ਬਾਈ, ਸਾਰਿਆਂ ਦੇ ਉੱਪਰ ਲੋਨ ਹੋ ਜੂ।
ਸਾਰਿਆਂ ਦੇ ਹੋ ਜਾਊ,
ਕਈ ਵਾਰ ਆਪਣੇ ਕੋਲੇ ਅੜਦੇ ਥੋੜਦੇ ਪੈਸੇ ਘੱਟ ਹੁੰਦੇ ਆ।
ਘੱਟ ਹੁੰਦੇ ਨਹੀਂ ਹੋ ਜੂ, ਚਾਰਾਂ ਟਰੈਕਟਰਾਂ ਦੀ ਹੋ ਜੂ।
ਹਾਂ ਹਾਂ, ਚਾਰਾਂ ਦੀ ਹੋ ਜੂ ਮਿੱਤਰੋ, ਕਰੋ ਸੰਪਰਕ। ਆਪਾਂ ਨੰਬਰ ਬਾਈ ਦਾ ਸਕਰੀਨ ਤੇ ਚਲਾਤਾ। ਲੁੱਟ ਲੋ ਕਰਾ ਮੇਲਾ।